ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਤੇ ਦਿੱਲੀ ਦੇ ਦੰਗਿਆਂ ਤੋਂ ਬਾਅਦ
ਜੀ ਜੀ
ਸਰਦਾਰ ਮਨਮੋਹਨ ਸਿੰਘ ਦਾ ਪੱਗਧਾਰੀ ਹੋ ਕੇ ਪ੍ਰਧਾਨ ਮੰਤਰੀ ਬਣਨਾ ਇੱਕ ਸਿੱਖ ਦੇ ਨਾਤੇ, ਫਿਰ ਉਹ ਸਿੱਖ ਸੀਗਾ, ਇਹ ਨਹੀਂ ਕਿ ਇਕੱਲਾ ਬੋਤੀ ਸੀਗਾ। ਉਹਦਾ ਪਰਿਵਾਰ ਸਿੱਖੀ ਨਾਲ ਜੁੜਿਆ, ਉਹਨਾਂ ਦੀ ਵਾਈਫ ਪੂਜਾ ਪਾਠ ਕਰਨ ਵਾਲੇ ਔਰਤ ਨੇ, ਬੀਬੀ ਨੇ, ਸਿੰਘਣੀ ਨੇ, ਮੈਂ ਉਹਨਾਂ ਨੂੰ ਕਹੂੰਗਾ ਸਿੱਖਣੀ ਨੇ, ਉਹਨਾਂ ਦੀ ਵੀ ਅਰਦਾਸਾਂ ਉਹਨਾਂ ਦੇ ਨਾਲ ਹੋਣਗੀਆਂ।
ਜੀ। ਜੀ। ਜੀ ਜੀ
ਅਗਲੀ ਗੱਲ ਸਭ ਤੋਂ ਵੱਡੀ ਸਿੱਖਾਂ ਨੂੰ ਜਿਹੜੀ ਦੇਣ ਦਿੱਤੀ ਕਿ ਆਪਰੇਸ਼ਨ ਬਲੂ ਸਟਾਰ ਤੇ ਦੰਗਿਆਂ ਤੋਂ ਬਾਅਦ ਸਿੱਖਾਂ ਨੂੰ ਬਹੁਤ ਢਾਹ ਲੱਗੀ ਸੀ ਤੇ ਵਰਲਡ ਅੱਤਵਾਦ ਜਿਹੜਾ ਸਾਨੂੰ ਪਾਕਿਸਤਾਨ ਨੇ ਸਪਾਂਸਰ ਕਰਕੇ ਜਾਂ ਬਾਕੀਆਂ ਫੋਰਨ ਏਜੰਸੀ ਨੇ ਸਾਨੂੰ ਬਦਨਾਮ ਕਰਾਇਆ ਸੀਗਾ, ਸਿੱਖਾਂ ਨੂੰ ਉਨ ਆਪਣੀ ਪੱਗ ਦੇ ਸਦਕਾ ਪ੍ਰਾਈਮ ਮਿਨਿਸਟਰ ਬਣਨ ਤੋਂ ਬਾਅਦ ਸਾਡੀ ਵਿਜ਼ਿਬਿਲਟੀ ਬੜੀ।
ਜੀ ਜੀ
ਅਦਰਵਾਈਜ਼ ਵੈਸਟ ਦੇ ਵਿੱਚ, ਅਮਰੀਕਾ ਵਰਗੇ ਰਿਮੋਟ ਏਰੀਆਜ਼ ਦੇ ਵਿੱਚ ਸਾਨੂੰ ਕਈ ਵਾਰੀ ਸਿੱਖ ਨੂੰ ਮੁਸਲਿਮ ਹੀ ਸਮਝਦੇ ਸੀ।